Lokchetnatv ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੀਰ ਪੁਰਖਾਲਵੀ। ਸਾਥੀਓ, ਜਿਵੇਂ ਕਿ ਆਪਾਂ ਸਾਰਿਆਂ ਨੇ ਦੇਖਿਆ ਵੱਖ-ਵੱਖ ਸੋਸ਼ਲ ਮੀਡੀਆ ਚੈਨਲਾਂ ਦੇ ਉੱਤੇ, ਵੱਖ-ਵੱਖ ਜਿਹੜਾ ਇੰਟਰਨੈਸ਼ਨਲ, ਨੈਸ਼ਨਲ ਟੀਵੀ ਚੈਨਲਾਂ ਦੇ ਉੱਤੇ, ਭਾਵੇਂ ਬਹੁਤ ਸਾਰਾ ਸੱਚ ਜਿਹੜਾ ਟੀਵੀ ਚੈਨਲਾਂ ਜਾਂ ਮੀਡੀਆ ਨੇ ਨਹੀਂ ਦਿਖਾਇਆ, ਪਰੰਤੂ ਜਿਹੜੀ ਸੱਚਾਈ ਹੈ ਉਹ ਸਾਡੇ ਪੰਜਾਬ ਨਹੀਂ ਬਲਕਿ ਪੂਰੀ ਦੁਨੀਆ ਦੇ ਸਾਹਮਣੇ ਹੈ। ਜਿਵੇਂ ਤੁਸੀਂ ਦੇਖਿਆ ਸੰਗਰੂਰ ਦੇ ਵਿੱਚ, ਪਟਿਆਲਾ ਦੇ ਵਿੱਚ, ਲੁਧਿਆਣਾ ਦੇ ਵਿੱਚ ਜਿਹੜੇ ਪੰਜਾਬ ਰੋਡਵੇਜ਼ ਦੇ, ਪੀਆਰਟੀਸੀ ਦੇ ਅਤੇ ਪਨਬੱਸ ਕੰਟਰੈਕਟ ਵਰਕਰ ਯੂਨੀਅਨ ਦੇ ਜਿਹੜੇ ਵਰਕਰ ਸੀ, ਜਿਹੜੇ ਲੀਡਰ ਸੀ, ਉਹਨਾਂ ਨੇ ਸੰਘਰਸ਼ ਕੀਤਾ ਤੇ ਸੰਘਰਸ਼ ਦੇ ਦੌਰਾਨ ਬਹੁਤ ਸਾਰਾ ਹੰਗਾਮਾ ਹੋਇਆ, ਜਿੱਥੇ ਪੰਜਾਬ ਪੁਲਿਸ ਨੇ ਉਹਨਾਂ ਮੁਲਾਜ਼ਮਾਂ ਨੂੰ ਕੋਹ-ਕੋਹ ਕੇ ਮਾਰਿਆ, ਕੁੱਟਿਆ, ਬੱਸਾਂ ਦੀਆਂ ਛੱਤਾਂ ਤੋਂ ਚੱਕ-ਚੱਕ ਕੇ ਥੱਲੇ ਸੜਕ ਦੀ ਕੋਰੀ ਹਿੱਕ ਦੇ ਉੱਤੇ ਸਿੱਟ ਦਿੱਤਾ। ਤੇ ਕਈਆਂ ਮੁਲਾਜ਼ਮਾਂ ਨੇ ਆਪਣੇ ਨਾਲ ਛੱਤ ਦੇ ਉੱਤੇ ਚੜ੍ਹ ਕੇ, ਟੈਂਕੀਆਂ ਉੱਤੇ ਚੜ੍ਹ ਕੇ, ਬੱਸਾਂ ਦੀਆਂ ਛੱਤਾਂ ਦੇ ਉੱਤੇ ਚੜ੍ਹ ਕੇ ਪੈਟਰੋਲ ਦੀਆਂ ਬੋਤਲਾਂ ਲੈ ਕੇ ਸਰਕਾਰ ਨੂੰ ਧਮਕੀ ਦਿੱਤੀ, ਪੁਲਿਸ ਪ੍ਰਸ਼ਾਸਨ ਨੂੰ ਧਮਕੀ ਦਿੱਤੀ ਕਿ ਜੇ ਤੁਸੀਂ ਸਾਡੇ ਨਾਲ ਧੱਕੇਸ਼ਾਹੀ ਕੀਤੀ ਤਾਂ ਅਸੀਂ ਆਪਣੇ ਆਪ ਨੂੰ ਪੈਟਰੋਲ ਸਿੱਟ ਕੇ ਅੱਗ ਲਾ ਲਾਂਗੇ। ਹੁਣ ਸਾਥੀਓ, ਵਿਚਾਰ ਕਰਨ ਵਾਲੀ ਗੱਲ ਇਹ ਹੈ ਕਿ ਸਭ ਤੋਂ ਪਹਿਲਾਂ ਤਾਂ ਮੁੱਦਾ ਇਹ ਹੈ ਕੀ ਹੈ? ਮੁੱਦਾ ਇਹ ਹੈ, ਜਿਹੜੇ ਪੰਜਾਬ ਰੋਡਵੇਜ, ਪੀਆਰਟੀਸੀ ਔਰ ਪਨਬੱਸ ਕੰਟਰੈਕਟਰ ਵਰਕਰਜ਼ ਯੂਨੀਅਨ ਦੀ ਜਿਹੜੇ ਲੀਡਰਸ ਨੇ, ਉਹਨਾਂ ਦਾ ਦੋਸ਼ ਹੈ ਕਿ ਮੁਲਾਜ਼ਮ ਜਿਹੜੀ ਕਿਲੋਮੀਟਰ ਸਕੀਮ ਤਹਿਤ ਜਿਹੜਾ ਪ੍ਰਾਈਵੇਟ ਕੰਪਨੀਆਂ ਦੀਆਂ ਜਿਹੜੀਆਂ ਬੱਸਾਂ ਹੈ, ਉਹ ਸਰਕਾਰੀ ਬੇੜੇ ਵਿੱਚ ਸ਼ਾਮਲ ਕਰਨ ਜਾ ਰਹੀ ਹੈ। ਸੋ ਕੱਲ੍ਹ ਜਿਹੜੇ ਟੈਂਡਰ ਉਹਨਾਂ ਸਰਕਾਰੀ ਬੇੜੇ ਦੇ ਵਿੱਚ ਪ੍ਰਾਈਵੇਟ ਜਿਹੜੇ ਸਰਮਾਏਦਾਰ ਹੈ, ਉਹਨਾਂ ਨੂੰ ਸ਼ਾਮਲ ਕਰਨ ਦੇ ਲਈ ਉਹਨਾਂ ਤੋਂ ਟੈਂਡਰ ਡਿਮਾਂਡ ਕੀਤੇ ਹੋਣੇ ਆ ਤੇ ਟੈਂਡਰ ਖੁੱਲ੍ਹਣੇ ਸੀਗੇ, ਉਹ ਟੈਂਡਰਾਂ ਦਾ ਵਿਰੋਧ ਕਰ ਰਹੇ ਸੀ। ਮੁਲਾਜ਼ਮ ਜਥੇਬੰਦੀਆਂ ਦਾ ਦੋਸ਼ ਹੈ ਕਿ ਜਿਵੇਂ ਪੰਜਾਬ ਸਰਕਾਰ ਪਿਛਲੇ 4 ਸਾਲਾਂ ਤੋਂ ਪੰਜਾਬ ਦੇ ਹੱਕਾਂ ਦੇ ਨਾਲ ਖਿਲਵਾੜ ਕਰਕੇ ਪੰਜਾਬ ਦੇ ਨੌਜਵਾਨਾਂ ਨਾਲ, ਪੰਜਾਬ ਦੇ ਮੁਲਾਜ਼ਮਾਂ ਦੇ ਨਾਲ, ਪੰਜਾਬ ਦੇ ਦੁਕਾਨਦਾਰਾਂ ਦੇ ਨਾਲ, ਪੰਜਾਬ ਦੇ ਹਰ ਵਰਗ ਦੇ ਲੋਕਾਂ ਦੇ ਨਾਲ ਪੰਜਾਬ ਵਿਤਕਰਾ ਕਰਦੀ ਆ ਰਹੀ ਹੈ। ਉਹ ਵਿਤਕਰਾ ਕਿਵੇਂ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਜੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਜੇ ਸ਼ਹੀਦੀ ਸਮਾਗਮ ਜਿਹੜਾ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਮਨਾਏ ਗਏ ਹੋਣ, ਉਹਨਾਂ ਦੇ ਵਿੱਚ ਜੇ ਟੈਂਟ ਲਾਉਣ ਦੀ ਗੱਲ ਹੋਵੇ, ਉੱਥੋਂ ਨਗਰ ਕੀਰਤਨ ਲਈ ਬੱਸਾਂ ਦਾ ਇੰਤਜ਼ਾਮ ਹੋਵੇ, ਬੋਰਡ ਲਾਉਣ ਦਾ ਜਿਹੜਾ ਠੇਕਾ ਹੋਵੇ, ਬੋਰਡ ਲਾਉਣ ਦੀ ਜਿਹੜੀ ਬਣਾਉਣੇ ਹੋਵੇ, ਉਹ ਸਾਰਾ ਜਿਹੜਾ ਪੰਜਾਬ ਤੋਂ ਬਾਹਰਲੀਆਂ ਕੰਪਨੀਆਂ ਨੂੰ ਦਿੱਤੇ ਗਏ। ਔਰ ਜੇ ਨੌਕਰੀਆਂ ਦੀ ਗੱਲ ਕਰੀਏ, ਨੌਕਰੀਆਂ ਦੇ ਵਿੱਚ ਵੀ ਜਿਹੜੀਆਂ ਸਰਕਾਰ ਦਾਅਵਾ ਕਰਦੀ ਕਿ ਅਸੀਂ 56,000 ਨੌਕਰੀ ਪੰਜਾਬ ਦੇ ਨੌਜਵਾਨਾਂ ਨੂੰ ਦੇਤੀ, ਉਹਦੇ ਵਿੱਚ ਪਹਿਲੀ ਗੱਲ ਤਾਂ ਇਸ ਗੱਲ ਦੇ ਵਿੱਚ ਕੋਈ ਦਮ ਨਹੀਂ ਕਿ 56,000 ਪੰਜਾਬ ਦੇ ਨੌਜਵਾਨਾਂ ਨੂੰ ਉਹ ਨੌਕਰੀ ਮਿਲ ਗਈ। ਸੋ ਜੇ ਅਸੀਂ ਸਰਕਾਰ ਦੇ ਦਾਅਵਿਆਂ ਦੇ ਉੱਤੇ ਸੱਚ ਮੰਨ ਵੀ ਲਈਏ ਤਾਂ 56,000 ਦੇ ਵਿੱਚੋਂ ਤਾਂ ਜਿਹੜੀ ਕਰੀਬ ਕਰੀਬ 30,000 ਨੌਕਰੀ ਹੈਗੀ ਹੈ, ਉਹ ਪੰਜਾਬ ਤੋਂ ਬਾਹਰਲੇ ਸੂਬਿਆਂ ਲਈ ਹੋਏਗੀ ਤੇ ਸਿਰਫ ਪੰਜਾਬ ਦੇ ਹਿੱਸੇ ਆਇਆ 35%। ਸੋ ਇਹਨਾਂ ਮੁਲਾਜ਼ਮਾਂ ਦਾ ਤਰਕ ਹੈ ਕਿ ਦਿੱਲੀ ਦੀਆਂ ਕੰਪਨੀਆਂ, ਕਿਉਂਕਿ ਇਸ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਿੱਲੀ ਨਾਲ ਸੰਬੰਧ ਰੱਖਦੇ ਆ। ਵੈਸੇ ਉਹ ਜੰਮਪਲ ਹਰਿਆਣੇ ਦੇ ਆ, ਲੇਕਿਨ ਜਿਹੜਾ ਆਪਣਾ ਰੈਣ ਬਸੇਰਾ ਦਿੱਲੀ ਦੇ ਵਿੱਚ ਕਰਦੇ ਆ। ਸੋ ਦਿੱਲੀ ਉਹਨਾਂ ਨੇ ਤਿੰਨ ਟਰਮਾਂ ਜਿਹੜੀ ਸਰਕਾਰ ਵੀ ਚਲਾਈ ਆ ਆਮ ਆਦਮੀ ਪਾਰਟੀ ਦੀ, ਤੇ ਉਹ ਮੁਲਾਜ਼ਮਾਂ ਦਾ ਦੋਸ਼ ਹੈ ਕਿ ਸਰਕਾਰ ਜਿਹੜੇ ਬਾਹਰਲੇ ਪ੍ਰਾਈਵੇਟ ਬੰਦੇ ਹੈਗੇ ਆ, ਸਰਮਾਏਦਾਰ ਹੈ, ਈਵਨ ਕਿ ਪੰਜਾਬ ਤੋਂ ਬਾਹਰਲੇ ਦਿੱਲੀ ਦੇ ਲੋਕ ਜਿਹੜੇ ਇਹਨਾਂ ਨੇ ਹਾਈਜੈਕ ਕਰ ਲਈ ਇਹ ਆਮ ਆਦਮੀ ਪਾਰਟੀ, ਉਹ ਆਪਣੀਆਂ ਬੱਸਾਂ ਸਰਕਾਰੀ ਬੇੜੇ ਦੇ ਵਿੱਚ ਸ਼ਾਮਲ ਕਰਕੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਆਰਥਿਕਤਾ ਨੂੰ ਇੱਕ ਵਾਰ ਫਿਰ ਚੂਨਾ ਲਾਉਣ ਦੀ ਤਾਕ ਦੇ ਵਿੱਚ ਹੈ। ਸੋ ਜਿੱਥੋਂ ਤੱਕ ਉਹਨਾਂ ਦਾ ਇਸ ਗੱਲ ਦਾ ਤਰਕ ਹੈ, ਇਹ ਵਾਕਈ ਸਲਾਹੁਣਯੋਗ ਗੱਲ ਹੈ। ਹੁਣ ਜੇ ਆਪਾਂ ਗੱਲ ਕਰੀਏ, ਇਸ ਸੰਘਰਸ਼ ਦੇ ਵਿੱਚ ਦਰਜਨਾਂ ਆਗੂਆਂ ਨੂੰ, ਵਰਕਰਾਂ ਨੂੰ ਪੰਜਾਬ ਪੁਲਿਸ ਨੇ ਅਰੈਸਟ ਕਰ ਲਿਆ। ਸੋ ਜਦੋਂ ਕਿਸੇ ਆਗੂ ਨੇ ਆਪਣੇ ਉੱਤੇ ਪੈਟਰੋਲ ਸਿੱਟ ਕੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੌਰਾਨ ਜਿਹੜਾ ਇੱਕ ਪੁਲਿਸ ਮੁਲਾਜ਼ਮ ਨੂੰ ਵੀ ਜਿਹੜਾ ਸੇਕ ਪਹੁੰਚਿਆ, ਸੋ ਉਹਨੂੰ ਵੀ ਅੱਗ ਦੀਆਂ ਲਪਟਾਂ ਦੇ ਵਿੱਚ ਆਉਣਾ ਪਿਆ। ਸੋ ਅੱਜ ਜਿਹੜਾ ਸਰਕਾਰ ਨੇ ਇਸ ਗੱਲ ਦਾ ਐਲਾਨ ਵੀ ਕੀਤਾ ਕਿ ਇਹ ਜਿਹੜੀਆਂ ਮੰਗਾਂ ਹੈਗੀਆਂ ਤੁਹਾਡੀਆਂ ਮੰਨ ਲਈਆਂ ਜਾਣਗੀਆਂ, ਤੁਸੀਂ ਆਓ ਸਰਕਾਰ ਦੇ ਨਾਲ ਟਾਕ ਕਰੋ। ਸੋ ਇਸੇ ਦੌਰਾਨ ਪਟਿਆਲਾ ਪੁਲਿਸ ਨੇ 10 ਯੂਨੀਅਨ ਲੀਡਰ ਨੂੰ ਅਰੈਸਟ ਕਰਤਾ ਤੇ ਅਰੈਸਟ ਕਰਕੇ ਉਹਨਾਂ ਨੂੰ ਅੰਦਰ ਪਾਤਾ, ਜੇਲ੍ਹ ਦੇ ਵਿੱਚ ਸੁੱਟਤਾ। ਸੋ ਅਰਬਨ ਅਸਟੇਟ ਪਟਿਆਲਾ ਦੇ ਜਿਹੜੇ SHO Gurpreet Singh Samrao ਹੈ, ਉਹਨਾਂ ਨੇ ਵੀ ਦੋਸ਼ ਲਾਇਆ ਕਿ ਇੱਕ ਵਰਕਰ ਨੇ ਉਹਨਾਂ ਦਾ ਹੱਥ ਗੁੱਟ ਵੱਢਣ ਦੀ ਕੋਸ਼ਿਸ਼ ਕੀਤੀ ਹੈ। ਸੋ ਸੰਗਰੂਰ ਦੇ ਵਿੱਚ ਵੀ ਇੱਕ ਇੰਸਪੈਕਟਰ ਨੂੰ ਜਿਹੜੀ ਅੱਗ ਲਾਉਣ ਦੀ, ਮੈਂ ਪਹਿਲਾਂ ਹੀ ਇਸ ਗੱਲ ਦਾ ਜ਼ਿਕਰ ਕਰਤਾ, ਜਿਹੜੀ ਘਟਨਾ ਵਾਪਰੀ ਹੈ। ਸੋ ਸਰਕਾਰ ਨੇ ਇਹਨਾਂ ਸੰਘਰਸ਼ੀ ਮੁਲਾਜ਼ਮਾਂ ਦੇ ਉੱਤੇ ਤੁਰੰਤ ਕਾਰਵਾਈ ਕਰਦਿਆਂ ਦਰਜਨਾਂ ਜਿਹੜੇ ਮੁਲਾਜ਼ਮ ਹੈ ਸਸਪੈਂਡ ਕਰਤੇ। ਔਰ ਸਰਕਾਰ ਕਹਿੰਦੀ ਹੈ ਕਿ ਜਿਹੜੇ ਪਿਛਲੀਆਂ ਸਰਕਾਰਾਂ ਨੇ ਕੱਚੇ ਕਾਮੇ ਭਰਤੀ ਕੀਤੇ ਸੀ, ਉਹਨਾਂ ਦੇ ਵਿੱਚ ਨਾ ਤਨਖਾਹਾਂ ਦਾ, ਨਾ ਕੋਈ ਨਿਯੁਕਤੀ ਦਾ, ਨਾ ਕੋਈ ਕਿਸੇ ਕਿਸਮ ਦੀ ਮਿਆਦ ਦੇ ਬਾਰੇ ਕੋਈ ਸਪਸ਼ਟ ਕੀਤਾ ਗਿਆ, ਜਿਹਦੇ ਬਾਰੇ ਮਤਲਬ ਸਰਕਾਰ ਦੇ ਜਿਹੜੇ ਖਿਲਾਫ ਮੁਲਾਜ਼ਮ ਸੰਘਰਸ਼ ਕਰ ਰਹੇ ਆ। ਸੋ ਸਰਕਾਰ ਅਸਲ ਮੁੱਦੇ ਤੋਂ ਮੁਲਾਜ਼ਮਾਂ ਦਾ, ਪੰਜਾਬੀਆਂ ਦਾ ਧਿਆਨ ਭਟਕਾ ਕੇ ਇਸ ਵੱਲ ਕੇਂਦਰਿਤ ਕਰਨਾ ਚਾਹੁੰਦੀ ਹੈ ਕਿ ਮੁਲਾਜ਼ਮ ਆਪਣੀਆਂ ਮੰਗਾਂ ਦੇ ਹੱਕਾਂ ਦੇ ਹੱਕ ਲਈ ਲੜ ਰਹੇ ਹੈ। ਸੋ ਜਿਹੜੀ ਅੱਜ 30 ਤਰੀਕ ਹੈ, ਅੱਜ ਜਿਹੜਾ ਟਰਾਂਸਪੋਰਟ ਮੰਤਰੀ ਹੈ ਲਾਲਜੀਤ ਭੁੱਲਰ, ਉਹਨਾਂ ਨੇ ਵੀ 12 ਵਜੇ ਮੀਟਿੰਗ ਕਾਲ ਕੀਤੀ ਹੈ ਯੂਨੀਅਨ ਆਗੂਆਂ ਦੇ ਨਾਲ। ਉਹਨਾਂ ਨੇ ਕਿਹਾ ਕਿ ਤੁਹਾਡੀਆਂ ਸਾਰੇ ਜਿਹੜੇ ਮਸਲੇ ਹੱਲ ਕਰ ਦਿੱਤੇ ਜਾਣਗੇ ਔਰ ਸੀਐਮ ਸਾਹਿਬ ਇਸ ਗੱਲ ਦਾ ਬਿਆਨ ਦਿੰਦੇ ਆ ਕਿ ਆਓ ਆਓ ਸਾਡੇ ਨਾਲ ਬੈਠ ਕੇ ਗੱਲ ਕਰੋ, ਤੁਹਾਡੇ ਸਾਰੇ ਮਸਲੇ ਹੱਲ ਕਰ ਦਿੱਤੇ ਜਾਣਗੇ। ਤੇ ਸਾਡੀ ਕੋਸ਼ਿਸ਼ ਹੈ ਕਿ ਪੈਸੇਂਜਰਸ ਨੂੰ, ਯਾਤਰੀਆਂ ਨੂੰ ਕਿਸੇ ਕਿਸਮ ਦੀ ਸਫ਼ਰ ਕਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ। ਇਸ ਕਰਕੇ ਬੱਸਾਂ ਦੇ ਬੇੜੇ ਦੇ ਵਿੱਚ ਜਿਹੜੀਆਂ 900 ਨਵੀਆਂ ਬੱਸਾਂ ਪਾਈਆਂ ਜਾ ਰਹੀਆਂ, ਪਰ ਯੂਨੀਅਨ ਦੇ ਆਗੂ ਕਹਿੰਦੇ ਨੇ ਕਿ ਇਹ 900 ਬੱਸਾਂ ਪੰਜਾਬ ਨਹੀਂ ਬਲਕਿ ਪੰਜਾਬ ਤੋਂ ਬਾਹਰਲੇ ਰਜਵਾੜਿਆਂ, ਦਿੱਲੀ ਦੇ ਕੇਜਰੀਵਾਲ ਜੁੰਡਲੀ ਦੀ ਇਸ ਦੇ ਵਿੱਚ ਘੁਸਪੈਠ ਹੈ। ਸੋ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਸੋ ਯੂਨੀਅਨ ਆਗੂਆਂ ਨੇ ਇਹ ਗੱਲ ਜ਼ੋਰ ਦੇ ਕੇ ਕਹੀ ਕਿ 50 ਮੀਟਿੰਗਾਂ ਵਿਭਾਗ ਦੇ ਸੈਕਟਰੀ ਦੇ ਨਾਲ, ਸੀਐਮ ਸਾਹਿਬ ਨਾਲ, ਟਰਾਂਸਪੋਰਟ ਮੰਤਰੀ ਦੇ ਨਾਲ, ਜਿਹੜਾ ਪ੍ਰਸ਼ਾਸਨ ਦੇ ਨਾਲ ਹੋ ਚੁੱਕੀਆਂ, ਕੋਈ ਹੱਲ ਨਹੀਂ ਨਿਕਲਿਆ। ਸੋ ਸਰਕਾਰ ਨੂੰ ਟਕਰਾਓ ਦੀ ਨੀਤੀ ਦਾ ਤਿਆਗ ਕਰਕੇ ਇਹਨਾਂ ਸੰਘਰਸ਼ਮਈ ਵਰਕਰਾਂ ਦੇ ਨਾਲ, ਯੂਨੀਅਨ ਦੇ ਨਾਲ ਰਾਬਤਾ ਕਰਨਾ ਚਾਹੀਦਾ, ਬੈਠ ਕੇ ਇਸ ਮਸਲੇ ਦਾ ਢੁਕਵਾਂ ਹੱਲ ਕਰਨਾ ਚਾਹੀਦਾ ਹੈ, ਕਿਉਂਕਿ ਪੈਸੇਂਜਰ ਜਿਹੜੇ ਹੈਗੇ ਆ, ਯਾਤਰੀ ਹੈ, ਉਹ ਜਿਹਦੇ ਵਿੱਚ ਬਹੁਤ ਸਾਰੀਆਂ ਮਹਿਲਾਵਾਂ, ਬਜ਼ੁਰਗ, ਬੁੱਢੇ, ਨੌਜਵਾਨ ਬੱਚੇ ਬੜਾ ਸਫਰ ਕਰ ਰਿਹਾ, ਬੜਾ ਤੰਗ ਪਰੇਸ਼ਾਨ ਹੋ ਰਹੇ ਆ। ਸੋ ਇਸ ਮਸਲੇ ਦਾ ਤੁਰੰਤ ਜਿਹੜਾ ਹੱਲ ਕਰ ਦੇਣਾ ਚਾਹੀਦਾ ਹੈ। ਤੁਸੀਂ ਮੁੱਖ ਮੰਤਰੀ ਸਾਹਿਬ, ਤੁਸੀਂ ਆਪ ਖੁਦ ਕਹਿੰਦੇ ਸੀ ਕਿ ਜਦੋਂ ਸਾਡੀ ਸਰਕਾਰ ਬਣੇਗੀ ਕਿਸੇ ਦੀ ਚੁੰਨੀ ਨਹੀਂ ਲਹੇਗੀ, ਕਿਸੇ ਦੀ ਪੱਗ ਨਹੀਂ ਲਹੇਗੀ, ਕਿਸੇ ਉੱਤੇ ਡਾਂਗਾਂ ਨਹੀਂ ਵਰਨਗੀਆਂ, ਕਿਸੇ ਦੇ ਨਾਲ ਬੇਨਿਆਈ ਨਹੀਂ ਹੋਏਗੀ, ਕਿਸੇ ਨੂੰ ਟੈਂਕੀਆਂ ਤੇ ਨਹੀਂ ਚੜ੍ਹਨਾ ਪਏਗਾ, ਕਿਸੇ ਨੂੰ ਜਿਹੜਾ ਧਰਨੇ ਲਾਉਣ ਲਈ ਮਜਬੂਰ ਨਹੀਂ ਹੋਣਾ ਪਏਗਾ। ਸਾਡੀ ਸਰਕਾਰ ਸਾਰਾ ਕੁਝ, ਸਾਰੇ ਤੁਹਾਡੇ ਬੁਨਿਆਦੀ ਸੰਵਿਧਾਨਕ ਹੱਕ ਤੁਹਾਡੀ ਥਾਲੀ 'ਚ ਪਰੋਸ ਕੇ ਤੁਹਾਡੇ ਸਾਹਮਣੇ ਰੱਖ ਦਿੱਤੇ ਜਾਣਗੇ। ਪਰ 4 ਸਾਲ ਦਾ ਸ਼ਾਸਨ ਦੇਣ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਮੁਕੰਮਲ ਤੌਰ ਤੇ ਪੰਜਾਬ ਦੇ ਵਿੱਚ ਫੇਲ ਹੋਈ ਹੈ। ਇਹ ਆਮ ਲੋਕਾਂ ਦਾ, ਮੁਲਾਜ਼ਮਾਂ ਦਾ, ਜਿਹੜੇ ਸਟੂਡੈਂਟਸ ਨੇ, ਚਾਹੇ ਉਹ ਦੁਕਾਨਦਾਰ ਨੇ, ਚਾਹੇ ਉਹ ਵਪਾਰੀ ਨੇ, ਚਾਹੇ ਉਹ ਇੰਡਸਟਰੀਅਲਿਸਟ ਨੇ, ਸਾਰਿਆਂ ਦਾ ਇਹੀ ਕਹਿਣਾ ਕਿ ਸਰਕਾਰ ਆਪਣੇ ਕੀਤੇ ਹੋਏ ਵਾਅਦਿਆਂ ਤੋਂ ਭੱਜ ਗਈ ਹੈ ਔਰ ਮੁਕੰਮਲ ਤੌਰ ਤੇ ਪੰਜਾਬ ਦੇ ਵਿੱਚ ਪ੍ਰਸ਼ਾਸਨ ਚਲਾਉਣ ਦੇ ਵਿੱਚ ਫੇਲ ਹੋਈ ਹੈ। ਹਰ ਪਾਸੇ ਹਾਹਾਕਾਰ ਹੈ, ਨਿਤ ਦਿਨ ਗੈਂਗਸਟਰ ਫਿਰੌਤੀਆਂ ਮੰਗ ਰਹੇ ਹੈ। ਜਿਹੜਾ ਬੰਦਾ 10, 20, 30, 40 ਲੱਖ ਰੁਪਏ ਦਾ ਕੋਈ ਸਮਾਨ ਖਰੀਦਦਾ, ਉਹੀ ਜਿਹੜਾ ਗੈਂਗਸਟਰਾਂ ਦੇ ਹਿੱਟ ਲਿਸਟ ਦੇ ਉੱਤੇ ਆ ਜਾਂਦਾ, ਟਾਰਗੇਟ ਤੇ ਆ ਜਾਂਦਾ। ਸੋ ਉਹਨੂੰ ਕਾਲ ਕਰਕੇ ਉਹ ਤੋਂ ਫਿਰੌਤੀ ਮੰਗੀ ਜਾਂਦੀ ਹੈ। ਸੋ ਪੰਜਾਬ ਦੇ ਹਾਲਾਤ ਬੜੇ ਵਿਸਫੋਟਕ ਹੈ। ਪੰਜਾਬ ਦੇ ਲੋਕਾਂ ਨੂੰ ਇਸ ਤਰਾਸਦੀ ਦੇ ਵਿੱਚੋਂ ਉੱਭਰਨ ਦੇ ਲਈ, ਇਸ ਅੱਤ ਭੈੜੇ ਨਾਜ਼ੁਕ ਸਮੇਂ ਦੇ ਵਿੱਚੋਂ ਉੱਭਰਨ ਦੇ ਲਈ ਆਪਸ ਦੇ ਵਿੱਚ ਪਿਆਰ, ਮੁਹੱਬਤ ਤੇ ਇਤਫਾਕ ਰੱਖ ਕੇ ਇਹ ਜਿਹੜਾ ਸਰਕਾਰੀ ਜ਼ਬਰ ਹੈ, ਸਰਕਾਰੀ ਅਤਿਆਚਾਰ ਹੈ, ਉਹਦਾ ਮੁਕਾਬਲਾ ਕਰਨ ਦੇ ਲਈ ਸੜਕਾਂ ਤੇ ਆਉਣਾ ਪਵੇ, ਜੋ ਸੰਵਿਧਾਨਕ ਲੋਕਾਂ ਅਧਿਕਾਰ ਦਿੱਤਾ ਲੋਕਾਂ ਨੂੰ ਸੰਵਿਧਾਨ ਨੇ, ਦੇਸ਼ ਦੇ ਸੰਵਿਧਾਨ ਨੇ, ਔਰ ਉਹਦੇ ਤਹਿਤ ਸੰਘਰਸ਼ ਕਰਕੇ, ਲਾਮਬੰਦੀ ਕਰਕੇ ਇੱਕ ਇਸ ਤਰ੍ਹਾਂ ਦੀ ਜਿਹੜੀ ਮੂਵਮੈਂਟ, ਇਸ ਤਰ੍ਹਾਂ ਦੀ ਲਹਿਰ ਪੰਜਾਬ ਦੇ ਵਿੱਚ ਖੜ੍ਹੀ ਕਰ ਦੇਣੀ ਚਾਹੀਦੀ ਹੈ, ਜਿਹੜੀ ਪੰਜਾਬ ਨੂੰ ਲੁੱਟਣ ਵਾਸਤੇ ਬਾਹਰੀ ਸ਼ਕਤੀਆਂ ਤਰਲੋ ਮੱਛੀ ਹੋ ਰਹੀਆਂ ਔਰ ਪਿਛਲੇ 4 ਸਾਲਾਂ ਤੋਂ ਲੁੱਟ ਰਹੀਆਂ, ਉਹਨਾਂ ਨੂੰ ਭਾਂਜੀ ਦੇਣ ਲਈ, ਉਹਨਾਂ ਨੂੰ ਮੂੰਹ ਤੋੜਨ ਲਈ ਉਹਨਾਂ ਦਾ ਤੇ ਸਾਰਿਆਂ ਨੂੰ ਇਕਜੁੱਟ ਹੋ ਜਾਣਾ ਚਾਹੀਦਾ ਹੈ। ਔਰ ਇਹ ਵੇਲਾ ਕਹਿੰਦੇ ਵਕਤ ਵਿਚਾਰੇ ਸੋ ਬੰਦਾ ਹੋਏ। ਜੇ ਹੁਣ ਨਾ ਸੰਭਲੇ ਫਿਰ ਕਦੇ ਨਹੀਂ ਸੰਭਲਣਾ, ਕਿਉਂਕਿ ਪੰਜਾਬ ਪਹਿਲਾਂ ਹੀ ਬਹੁਤ ਪਛੜ ਗਿਆ। ਇਹ 4 ਸਾਲਾਂ ਦੇ ਵਿੱਚ ਪੰਜਾਬ ਨੇ ਉਹ ਦਰਦ ਹੰਢਾ ਲਿਆ, ਉਹ ਦੁੱਖ ਹੰਢਾ ਲਿਆ। ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਹਾਲਾਤ ਹੋਰ ਵੀ ਖਰਾਬ ਹੋਣ ਜਾ ਰਹੇ ਆ। ਇਹਦੇ ਲਈ ਸਾਨੂੰ ਸਾਰਿਆਂ ਨੂੰ ਸਤਰਕ ਰਹਿਣਾ ਚਾਹੀਦਾ ਹੈ, ਅਮਨ ਸ਼ਾਂਤੀ ਬਣਾ ਕੇ ਰੱਖਣੀ ਚਾਹੀਦੀ ਹੈ ਔਰ ਜਿਹੜਾ ਆਪਣੇ ਹੱਕਾਂ ਲਈ ਜੂਝਦੇ ਰਹਿਣਾ ਹੈ, ਲੇਕਿਨ ਸ਼ਾਂਤਮਈ ਤਰੀਕੇ ਦੇ ਨਾਲ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਅਗਲੇ ਕਿਸੇ ਹੋਰ ਪ੍ਰੋਗਰਾਮ ਦੇ ਵਿੱਚ ਹੋਰ ਸਬਜੈਕਟ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਮੈਨੂੰ ਇਜਾਜ਼ਤ ਦੇਣ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਜਿਨ੍ਹਾਂ ਨੇ ਟੀਵੀ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਤੁਹਾਡੇ ਵੱਡਮੁੱਲੇ ਵਿਚਾਰ, ਤੁਹਾਡੇ ਕਮੈਂਟ ਬਾਕਸ ਵਿੱਚ ਜਾ ਕੇ ਦਿੱਤੇ ਹੋਏ ਵਿਚਾਰ, ਦਿੱਤੇ ਹੋਏ ਜਿਹੜੇ ਸੁਨੇਹੇ, ਦਿੱਤੇ ਹੋਏ ਸੁਝਾਅ ਸਾਡੇ ਲਈ ਆਕਸੀਜਨ ਦਾ ਕੰਮ ਕਰਦੇ ਆ। ਸੋ ਅੱਜ ਦੇ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸ਼ੱਬਾ ਖੈਰ।